ਕੱਲ ਮਿਤੀ ਅੱਠ ਪੰਜ ਨੂੰ ਇੱਕ ਮੁਕੱਦਮਾ ਨੰਬਰ ਅਸੀਂ ਦਰਜ ਕੀਤਾ ਹੈ, ਮੁਕੱਦਮਾ ਨੰਬਰ ਅਠਾਰਾਂ ਮਿਤੀ ਅੱਠ ਪੰਜ ਪੱਚੀ ਅੰਡਰ ਸੈਕਸ਼ਨ ਇੱਕ ਸੌ ਅੱਠ ਕੌਮਾ ਤਿੰਨ ਪੰਜ ਬੀਐਨਐਸ, ਥਾਣਾ ਸਦਰ Budhlada। ਇਹ ਇੰਦਰਜੀਤ ਕੌਰ ਪਤਨੀ ਗੁਰਦਿਆਲ ਸਿੰਘ ਨੇ ਬਿਆਨ ਲਿਖਵਾਇਆ ਕੱਲ ਸਾਡੇ ਕੋਲ ਵੀ ਮੇਰੇ ਘਰ ਵਾਲੇ ਤੋਂ ਗੁਰਦਿਆਲ ਸਿੰਘ ਤੋਂ ਗੁਰਨਾਮ ਸਿੰਘ ਬ- ਪੁੱਤਰ ਰਾਏ ਸਿੰਘ ਵਾਸੀ ਫਫੜੇ ਭਾਈਕੇ ਨੇ ਚਾਰ ਕਿੱਲੇ ਜ਼ਮੀਨ ਦਾ ਸੌਦਾ ਸਾਲ ਪਹਿਲਾਂ ਕਰ ਲਿਆ ਸੀ ਬਿਆਨਾ, ਤੇ ਹੁਣ ਰਜਿਸਟਰੀ ਕਰਾਉਣ ਨੂੰ ਕਹਿੰਦੇ ਸੀ। ਮੇਰੇ ਘਰ ਵਾਲੇ ਨੂੰ ਟੈਨਸ਼ਨ ਸੀ, ਇਸ ਗੱਲ ਦਾ ਸਾਨੂੰ ਪਤਾ ਨਹੀਂ ਸੀ ਵੀ ਸਾ- ਮੇਰੇ ਘਰ ਵਾਲੇ ਨੇ ਬਿਆਨਾ ਕੀਤਾ ਹੋਇਆ ਹੈ। ਉਹਦੇ ਦੱਸਣ ਮੁਤਾਬਕ ਮੈਨੂੰ ਪਤਾ ਲੱਗਿਆ ਵੀ ਬਿਆਨਾ ਕੀਤਾ ਹੈ। ਬਿਆਨਾ ਕਰਵਾਇਆ ਸੀ ਗੁਰਮੇਲ ਸਿੰਘ ਵਾਸੀ ਗੁਰਨੇ ਖੁਰਦ ਨੇ ਤੇ ਸੁਖਵਿੰਦਰ ਸਿੰਘ ਵਾਸੀ ਬੋੜਾਵਾਲ ਨੇ, ਤੇ ਇਹ ਇਹ ਹੁਣ ਉਹਦੇ ਤੇ ਦਬਾਅ ਪਾਉਂਦੇ ਸੀਗੇ ਵੀ ਰਜਿਸਟਰੀ ਕਰਵਾਓ। ਉਸ ਟੈਨਸ਼ਨ 'ਚੋਂ ਗੁਰਦਿਆਲ ਸਿੰਘ ਦੀ ਮੌਤ ਹੋ ਗਈ। ਕੱਲ ਅਸੀਂ ਗੁਰਮੇਲ ਸਿੰਘ, ਸੁਖਵਿੰਦਰ ਸਿੰਘ, ਗੁਰਨਾਮ ਸਿੰਘ ਤੇ ਸਹਿਜਪਾਲ ਸਿੰਘ ਵਾਸੀ ਫਫੜੇ ਭਾਈਕੇ ਦੇ ਖਿਲਾਫ ਮੁਕੱਦਮਾ ਉਕਤ ਦਰਜ ਕਰਤਾ। ਇੱਕ ਬੰਦੇ ਨੂੰ ਅਸੀਂ ਗੁਰਮੇਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਲਾਸ਼ ਦਾ ਪੋਸਟਮਾਰਟਮ ਹੋਣਾ ਬਾਕੀ ਆ ਜੀ। ਇਹ ਲਾਸ਼ ਦੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ, ਡਾਕਟਰੀ ਰਾਏ ਹਾਸਲ ਕਰਾਂਗੇ ਵੀ ਮੌਤ ਉਹਦੀ ਹਾਰਟ ਅਟੈਕ ਨਾਲ ਹੋਈ ਹੈ ਜਾਂ ਕੋਈ ਜ਼ਹਿਰੀਲੀ ਕੀ- ਚੀਜ਼ ਖਾਧੀ ਹੈ। ਉਹਦੇ ਇੰਦਰਜੀਤ ਕੌਰ ਦੇ ਬਿਆਨ ਤੇ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਿੰਨ ਦੋਸ਼ੀ ਜੋ ਰਹਿੰਦੇ ਹਨ, ਉਹਨਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕੀਤਾ ਜਾਊਗਾ।